ਆ ਸ਼ਾਜੀ ਹੈ। ਸਨੀ ਹੁੰਦਲ ਕਹਿੰਦਾ ਵੀ ਜਿੰਨੀਆਂ ਇਹ ਛਾਲਾਂ ਮਾਰੂਗਾ ਤੇ ਹਰ ਇੱਕ ਛਾਲ ਦਾ ਜਿਹੜਾ ਹੈ ਉਹ ਇੱਕ ਹਜ਼ਾਰ ਰੁਪਏ ਦੇ ਨਾਲ ਮਾਨ ਸਨਮਾਨ ਕਰਾਂਗੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਾਜੀ ਦੀ ਰੇਡ, ਜਾਫੀ ਚਾਰ ਨੇ ਗੁਰਦੁਆਰਾ ਬੇਰ ਸਾਹਿਬ ਕਬੱਡੀ ਕਲੱਬ ਦੇ, ਜਸਵੰਤ ਪੱਲ ਦੀ ਟੀਮ ਦੇ। ਇੱਕ ਪਾਸੇ ਨੌਜਵਾਨ ਕਹਿੰਦੇ ਗੁਰਵਿੰਦਰ ਸੀਚੇਵਾਲ ਦੀ ਧਰਤੀ ਦਾ, ਹੁਣ ਲਾਊ ਸਿਰੇ ਦਾ ਜੱਫਾ ਪਰ ਸ਼ਾਜੀ।
ਆ ਬੱਲੇ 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 ਬੱਲੇ, ਪਿਆਰ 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 ਨਾਲ, ਪਿਆਰ ਨਾਲ, ਪਿਆਰ ਨਾਲ,
ਨਹੀਂ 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 ਸ਼ਾਜੀ,
ਪਿਆਰ ਪਿਆਰ ਨਾਲ, ਪਿਆਰ ਵੀ ਕਮਲੇ ਇਦਾਂ ਦਾ।
ਯੂਰਾ ਆਉਂਦਾ ਕਿ ਨਹੀਂ ਫਿਰ? ਸੰਗਤ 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 ਆਨੰਦ ਮਾਣਦੀ। ਸ਼ੀਰ ਖੀਰਾ ਵਾਲੀਆਂ ਸ਼ੁਰਲੀ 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 ਅੰਬੇ ਨੂੰ ਢਾ ਗਿਆ ਓਏ ਵਿੱਚ ਵੇਰਕੇ ਦੇ, ਅੰਬੇ ਨੂੰ ਜੱਫਾ ਲਾ ਗਿਆ ਵਿੱਚ ਵੇਰਕੇ ਦੇ, ਵਿੱਚ ਵੇਰਕੇ ਦੇ, ਵਿੱਚ ਵੇਰਕੇ ਦੇ। ਬੋਲੇ ਹਾਈ ਮੇਰੇ ਵੀਰੋ, ਗੁਰੂ ਘਰ ਦਾ ਟੂਰਨਾਮੈਂਟ ਸੀਗਾ ਤੇ ਸਫਲ ਕਿਉਂ ਨਾ ਹੁੰਦਾ, ਇਹ ਤੇ ਹੋਣਾ ਹੀ ਸੀਗਾ ਮੇਰੇ ਵੀਰੋ। ਆਓ ਸਾਹਮਣੇ ਮੁਸ਼ਤਰਕਾ ਮਾਲਕਨ ਕਮੇਟੀ, ਸਾਰੇ ਮੈਂਬਰਾਂ ਸਾਹਿਬਾਨ ਦਾ ਤਹਿ ਦਿਲ ਤੋਂ ਧੰਨਵਾਦ ਹੈ। ਵੱਡੀ ਹਿੰਮਤ ਮਾਰੀ, ਵੱਡੀ ਮੇਰੇ ਵੀਰੋ ਮਿਹਨਤ ਕੀਤੀ, ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ। ਇੱਕ ਪਾਸੇ ਸੇਵਕ ਹੈ, ਸੁਰਖਪੁਰ ਪਿੰਡ ਹੈ, ਸੁਰਖਪੁਰ ਪਿੰਡ ਹੈ ਸੇਵਕ ਦਾ, ਸੁਰਖਪੁਰ ਪਿੰਡ ਹੈ ਸੇਵਕ ਦਾ, ਸੁਰਖਪੁਰ ਪਿੰਡ ਹੈ ਸੇਵਕ ਦਾ।
ਉਹ ਦੁਨੀਆ ਖੁਸ਼।